ਸਤਿ ਸ਼੍ਰੀ ਅਕਾਲ। ਅੱਜ ਨਾ ਆਪਾਂ ਇੱਕ ਬੜੇ ਹੀ ਦਿਲਚਸਪ, ਮਤਲਬ ਪੁਰਾਣੇ ਘਰੇਲੂ ਨੁਸਖੇ ਬਾਰੇ ਗੱਲ ਕਰਾਂਗੇ।
ਹਾਂਜੀ, ਸਤਿ ਸ੍ਰੀ ਅਕਾਲ। ਬਿਲਕੁਲ, ਇਹ ਨੁਸਖਾ ਨਾ ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ, ਨਾਨੀ ਦਾਦੀ ਦਾ ਸਿਰਦਰਦ ਤੇ ਖਾਂਸੀ ਦਾ ਇਲਾਜ, ਉਹਦੇ ਹਿਸਾਬ ਨਾਲ ਕਾਫੀ ਪੁਰਾਣਾ ਲੱਗਦਾ ਹੈ।
ਹਾਂ, ਤੇ ਖਾਸ ਕਰਕੇ ਕਹਿੰਦੇ ਸਰਦੀਆਂ 'ਚ ਜਿਹੜਾ ਸਿਰਦਰਦ ਹੁੰਦਾ ਹੈ ਜਾਂ ਫਿਰ ਉਹ ਮਾਈਗ੍ਰੇਨ ਤੇ ਖਾਂਸੀ ਜ਼ੁਕਾਮ ਲਈ ਬਹੁਤ ਵਧੀਆ।
ਬਿਲਕੁਲ ਬਿਲਕੁਲ, ਇਹਨਾਂ ਚੀਜ਼ਾਂ ਲਈ ਕਾਫੀ ਵਰਤਿਆ ਜਾਂਦਾ ਸੀ ਪਹਿਲਾਂ।
ਤੇ ਇਹਦੇ 'ਚ ਚੀਜ਼ਾਂ ਵੀ ਦੇਖੋ, ਸੁੱਕਾ ਨਾਰੀਅਲ, ਉਹ ਜਿਹੜਾ ਗੋਲਾ ਹੁੰਦਾ ਹੈ, ਤੇ ਖਸਖਾਸ, ਬਦਾਮ, ਛੁਹਾੜੇ, ਆਮ ਜੀਆਂ ਚੀਜ਼ਾਂ ਨੇ।
ਹਾਂਜੀ, ਚੀਜ਼ਾਂ ਤਾਂ ਆਮ ਨੇ, ਪਰ ਜਿਹੜਾ ਬਣਾਉਣ ਦਾ ਤਰੀਕਾ ਹੈ ਨਾ, ਉਹ ਬੜਾ ਕਮਾਲ ਦਾ ਦੱਸਿਆ ਹੈ।
ਹਾਂ, ਮੈਂ ਵੀ ਉਹੀ ਦੇਖ ਰਹੀ ਸੀ ਕਿ ਨਾਰੀਅਲ ਦੇ ਖੋਲ ਦੇ ਅੰਦਰ ਹੀ, ਉਹ ਵੀ ਦੁੱਧ ਦੀ ਭਾਫ ਨਾਲ ਪਕਾਉਣਾ, ਇਹ ਤਾਂ ਸੱਚੀ ਅ, ਅਨੋਖਾ ਜਿਹਾ ਲੱਗਾ ਮੈਨੂੰ।
ਹੈਗਾ ਤਾਂ ਅਨੋਖਾ। ਚਲੋ ਦੇਖਦੇ ਹਾਂ ਫਿਰ ਇਹ ਰਵਾਇਤੀ ਤਰੀਕਾ ਹੈ ਕੀ।
ਹਾਂਜੀ, ਥੋੜਾ ਹੋਰ ਸਮਝਦੇ ਹਾਂ ਇਹਨੂੰ, ਕਿਵੇਂ ਸ਼ੁਰੂ ਕਰਨਾ ਹੁੰਦਾ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਕ ਸਾਬਤ ਸੁੱਕਾ ਨਾਰੀਅਲ, ਜਿਹਨੂੰ ਗੋਲਾ ਕਹਿੰਦੇ ਆ, ਉਹ ਚਾਹੀਦਾ ਹੈ। ਪਰ ਉਹ ਐਸਾ ਹੋਵੇ ਜਿਹੜਾ ਨਾ ਸਿੱਧਾ ਰੱਖਿਆ ਖੜਾ ਰਹੇ, ਮਤਲਬ ਲੁੜਕੇ ਨਾ।
ਅੱਛਾ, ਇਹ ਵੀ ਇੱਕ ਕੰਮ ਹੋ ਗਿਆ ਫਿਰ, ਲੱਭਣਾ ਪਊਗਾ ਐਸਾ ਨਾਰੀਅਲ। ਹੂੰ।
ਹਾਂ, ਥੋੜਾ ਦੇਖ ਕੇ ਲੈਣਾ ਪੈਂਦਾ ਹੈ। ਫਿਰ ਜਾਣਕਾਰੀ ਕਹਿੰਦੀ ਹੈ ਕਿ ਉੱਪਰੋਂ ਨਾ ਥੋੜਾ ਜਿਹਾ ਹਿੱਸਾ ਕੱਟ ਲੈਣਾ, ਢੱਕਣ ਵਾਂਗੂ।
ਅੱਛਾ, ਢੱਕਣ ਵਾਂਗੂ ਕੱਟ ਕੇ।
ਹਾਂਜੀ, ਤੇ ਫਿਰ ਅੰਦਰ ਝਾਤੀ ਮਾਰ ਲੈਣੀ ਕਿ ਉਹ ਖਰਾਬ ਤਾਂ ਨਹੀਂ ਹੈਗਾ। ਕਈ ਵਾਰ ਅੰਦਰੋਂ ਕਾਲਾ ਨਿਕਲ ਆਉਂਦਾ ਨਾ।
ਹਾਂ, ਸਹੀ ਗੱਲ ਹੈ। ਤੇ ਜੇ ਠੀਕ ਹੋਵੇ ਫਿਰ ਉਹ ਖਾਲੀ ਨਾਰੀਅਲ ਦਾ ਕੀ ਕਰਨਾ ਹੈ?
ਫਿਰ ਉਸ ਖਾਲੀ ਨਾਰੀਅਲ ਦੇ ਖੋਲ ਵਿੱਚ ਉਹਨਾਂ ਨੇ ਦੱਸਿਆ ਲਗਭਗ ਚਾਰ ਵੱਡੇ ਚਮਚ ਖਸਖਸ ਪਾਉਣੀ ਹੈ।
ਚਾਰ ਚਮਚ ਖਸਖਸ, ਠੀਕ ਹੈ।
ਨਾਲ ਕੋਈ ਵੀਹ ਕੁ ਬਦਾਮ ਤੇ ਚਾਰ ਪੰਜ ਛੁਆਰੇ, ਜਿਨ੍ਹਾਂ ਦੀਆਂ ਗਿਟਕਾਂ ਕੱਢ ਕੇ ਕੱਟਿਆ ਹੋਵੇ।
ਅੱਛਾ, ਖਸ਼ਖਸ਼, ਬਦਾਮ ਤੇ ਛੁਆਰੇ, ਠੀਕ।
ਹਾਂਜੀ, ਇਹ ਸਾਰਾ ਕੁਝ ਭਰ ਕੇ ਜਿਹੜਾ ਉੱਪਰੋਂ ਟੁਕੜਾ ਕੱਟਿਆ ਸੀ, ਉਹਦੇ ਨਾਲ ਹੀ ਵਾਪਸ ਬੰਦ ਕਰ ਦੇਣਾ।
ਅੱਛਾ, ਉਹਨੂੰ ਹੀ ਢੱਕਣ ਵਾਂਗ ਵਰਤਣਾ, ਸਮਝ ਗਈ। ਹੁਣ ਆਈ ਮੇਨ ਗੱਲ, ਉਹ ਭਾਫ ਵਾਲੀ। ਬਿਲਕੁਲ। ਹੁਣ ਇੱਕ ਮੋਟੇ ਤਲੇ ਵਾਲਾ ਭਾਂਡਾ ਲੈਣਾ ਹੈ, ਜਿਵੇਂ ਕੁੱਕਰ ਹੋ ਗਿਆ ਜਾਂ ਕੋਈ ਮੋਟੀ ਦੇਗਚੀ, ਹਾਂਡੀ, ਪਤਲਾ ਨਹੀਂ ਲੈਣਾ।
ਠੀਕ, ਮੋਟਾ ਭਾਂਡਾ।
ਉਹਦੇ 'ਚ ਥੋੜਾ ਪਾਣੀ ਤੇ ਥੋੜਾ ਦੁੱਧ ਪਾਉਣਾ ਹੈ। ਜਾਣਕਾਰੀ 'ਚ ਲਿਖਿਆ ਸੀ ਕਿ ਗਾਂ ਦਾ ਦੁੱਧ ਬਿਹਤਰ ਹੈ, ਪਰ ਤਾਂ ਫਿਰ ਮੱਝ ਦਾ ਵੀ ਚੱਲੂਗਾ, ਕੋਈ ਐਡੀ ਗੱਲ ਨਹੀਂ।
ਪਰ ਜੇ ਨਾ ਹੋਵੇ? ਅੱਛਾ।
ਤੇ ਹੁਣ ਨਾਰੀਅਲ ਨੂੰ ਇਹਦੇ 'ਚ ਕਿਵੇਂ ਰੱਖਣਾ, ਦੁੱਧ ਅੰਦਰ ਨਾ ਚਲਾ ਜਾਵੇ?
ਹਾਂ, ਇਹੀ ਧਿਆਨ ਰੱਖਣਾ ਹੈ। ਜਿਹੜਾ ਆਪਾਂ ਨਾਰੀਅਲ ਤਿਆਰ ਕੀਤਾ ਹੈ, ਉਹਨੂੰ ਦੁੱਧ 'ਚ ਸਿੱਧਾ ਖੜਾ ਕਰਨਾ ਹੈ। ਜੇ ਉਹ ਟਿਕਦਾ ਨਾ ਹੋਵੇ ਨਾ, ਤਾਂ ਹੇਠਾਂ ਕੋਈ ਛੋਟੀ ਜਿਹੀ ਕੌਲੀ ਰੱਖ ਸਕਦੇ ਹਾਂ ਸਹਾਰੇ ਲਈ।
ਓ, ਇਹ ਵਧੀਆ ਤਰੀਕਾ ਦੱਸਿਆ, ਕੌਲੀ ਰੱਖ ਲਓ।
ਹਾਂ, ਤਾਂ ਕਿ ਉਹ ਹਿੱਲੇ ਨਾ ਤੇ ਦੁੱਧ ਐਨਾ ਕੁ ਹੋਵੇ ਕਿ ਨਾਰੀਅਲ ਦੇ ਜੋੜ ਤੱਕ ਨਾ ਪਹੁੰਚੇ, ਥੱਲੇ ਹੀ ਰਹੇ।
ਠੀਕ ਹੈ ਜੀ।
ਫਿਰ ਇਹਨੂੰ ਨਾ ਬਿਲਕੁਲ ਬਿਲਕੁਲ ਹਲਕੀ ਅੱਗ ਤੇ ਰੱਖ ਦੇਣਾ ਹੈ, ਮਤਲਬ ਜਮਾ ਸਿਮ ਤੇ।
ਕਿੰਨਾ ਚਿਰ?
ਕੋਈ ਪੰਦਰਾਂ ਵੀਹ ਮਿੰਟ ਜਾਂ ਸ਼ਾਇਦ ਥੋੜਾ ਵੱਧ ਵੀ ਲੱਗ ਸਕਦਾ ਹੈ। ਬਸ ਇਹ ਦੇਖਣਾ ਕਿ ਦੁੱਧ ਦੀ ਭਾਫ ਬਣਦੀ ਰਹੇ ਤੇ ਉਹ ਨਾਰੀਅਲ ਦੇ ਅੰਦਰ ਸਮਾਨ ਨੂੰ ਪਕਾਉਂਦੀ ਰਹੇ।
ਅੱਛਾ, ਯਾਨੀ ਸਿੱਧਾ ਦੁੱਧ 'ਚ ਨਹੀਂ ਪੱਕ ਰਿਹਾ, ਸਿਰਫ ਭਾਫ 'ਚ।
ਹਾਂਜੀ, ਇਹੀ ਖਾਸੀਅਤ ਹੈ।
ਤੇ ਜੇ ਦੇਖੋ ਕਿ ਦੁੱਧ ਘਟ ਰਿਹਾ ਤਾਂ ਹੋਰ ਪਾ ਸਕਦੇ ਹਾਂ, ਪਰ ਗਰਮ ਕਰਕੇ।
ਠੀਕ ਹੈ, ਠੀਕ ਹੈ। ਤੇ ਜਦੋਂ ਲੱਗੇ ਕਿ ਪੱਕ ਗਿਆ ਫਿਰ?
ਫਿਰ ਬੜੇ ਧਿਆਨ ਨਾਲ ਬਾਹਰ ਕੱਢਣਾ, ਗਰਮ ਹੁੰਦਾ ਨਾ, ਤੇ ਉਹਨੂੰ ਪੂਰਾ ਠੰਡਾ ਹੋਣ ਦੇਣਾ।
ਹੂੰ। ਠੰਡਾ ਹੋਣ ਤੇ ਹੀ ਖੋਲਣਾ।
ਹਾਂਜੀ, ਠੰਡਾ ਹੋਣ ਤੇ। ਫਿਰ ਉਹਦੇ ਅੰਦਰ ਜਿਹੜਾ ਨਾਰੀਅਲ ਦਾ ਗੁੱਦਾ ਹੈ ਤੇ ਉਹ ਭਾਫ ਨਾਲ ਪੱਕਿਆ ਸਮਾਨ ਸਾਰਾ ਕੁਝ ਕੱਢ ਲੈਣਾ।
ਹੂੰ।
ਤੇ ਫਿਰ ਇਹ ਸਾਰੇ ਮਿਕਸਚਰ ਨੂੰ ਜਾਂ ਤਾਂ ਕੱਦੂਕਸ ਕਰ ਲਓ ਜੇ ਹਿੰਮਤ ਹੈਗੀ ਹੈ।
<laughs> ਨਹੀਂ ਤਾਂ ਮਿਕਸੀ ਹੈਗੀ ਹੈ।
ਹਾਂ, ਨਹੀਂ ਤਾਂ ਸੌਖਾ ਕੰਮ, ਮਿਕਸੀ 'ਚ ਪਾ ਕੇ ਪੀਸ ਲਓ।
ਠੀਕ ਹੈ। ਤੇ ਇਸ ਪੀਸੇ ਹੋਏ ਮਿਸ਼ਰਣ 'ਚ ਕੁਝ ਹੋਰ ਵੀ ਮਿਲਾਉਣਾ?
ਹਾਂਜੀ, ਦੱਸਿਆ ਗਿਆ ਕਿ ਪੀਸਦੇ ਵੇਲੇ ਨਾ ਖੁਸ਼ਬੂ ਲਈ ਥੋੜੀ ਹਰੀ ਇਲਾਇਚੀ ਪਾ ਲਓ ਤੇ ਨਾਲ ਕਰੀਬ ਦੋ ਵੱਡੇ ਚਮਚ ਕਾਲੀ ਮਿਰਚ।
ਉਹ ਕਾਲੀ ਮਿਰਚ ਵੀ? ਦੋ ਚਮਚ ਤਾਂ ਕਾਫੀ ਹੁੰਦੀ ਹੈ।
ਹਾਂ, ਦੋ ਚਮਚ ਦੱਸਿਆ। ਜਾਂ ਫਿਰ ਕਹਿੰਦੇ ਸਫੇਦ ਮਿਰਚ, ਜਿਹਨੂੰ ਦੱਖਣੀ ਮਿਰਚ ਕਹਿੰਦੇ ਆ, ਉਹ ਵੀ ਪਾ ਸਕਦੇ ਆ, ਜਾਂ ਅੱਧੀ ਅੱਧੀ ਦੋਵੇਂ ਪਾ ਲਓ।
ਅੱਛਾ, ਇਹ ਤਾਂ ਫਿਰ ਸਵਾਦ ਵੀ ਵਧੀਆ ਬਣ ਜਾਂਦਾ ਹੋਊਗਾ, ਮਿੱਠਾ ਵੀ ਪੈਂਦਾ।
ਆ ਜੇ ਮਿੱਠਾ ਪਾਉਣਾ ਹੋਵੇ ਤੇ ਜੇ ਸ਼ੂਗਰ ਵਗੈਰਾ ਦੀ ਦਿੱਕਤ ਨਾ ਹੋਵੇ ਕਿਸੇ ਨੂੰ, ਤਾਂ ਸਧਾਰਨ ਚੀਨੀ ਨਹੀਂ।
ਅੱਛਾ, ਚੀਨੀ ਨਹੀਂ, ਫਿਰ ਕੀ?
ਉਹਨਾਂ ਨੇ ਕਿਹਾ ਧਾਗੇ ਵਾਲੀ ਮਿਸ਼ਰੀ, ਜਿਹੜੀ ਡੱਲੀਆਂ ਚ ਆਂਦੀ ਆ ਨਾ, ਉਹਨੂੰ ਕੁੱਟ ਕੇ ਪਾਉਣਾ, ਕੋਈ ਸੌ ਸਵਾ ਸੌ ਗ੍ਰਾਮ।
ਵਾਹ, ਧਾਗੇ ਵਾਲੀ ਮਿਸ਼ਰੀ! ਮਤਲਬ ਹਰ ਚੀਜ਼ ਬੜੀ ਸੋਚ ਕੇ ਚੁਣੀ ਹੈ ਪੁਰਾਣਿਆਂ ਨੇ।
ਬਿਲਕੁਲ, ਸ਼ਾਇਦ ਇਹਦੇ ਆਪਣੇ ਗੁਣ ਹੁੰਦੇ ਹੋਣਗੇ ਜਾਂ ਇਹ ਰਿਵਾਇਤ ਹੋਊਗੀ।
ਤੇ ਫਿਰ ਇਹ ਤਿਆਰ ਹੋ ਗਿਆ ਨੁਸਖਾ। ਇਹਨੂੰ ਲੈਣਾ ਕਿਵੇਂ ਹੈ?
ਇਹਨੂੰ ਲੈਣ ਦਾ ਤਰੀਕਾ ਵੀ ਸੌਖਾ। ਰਾਤ ਨੂੰ ਸੌਣ ਲੱਗਿਆਂ ਬਸ ਦੋ ਚਮਚ ਦੇ ਖਾ ਲਓ।
ਖਾਲੀ?
ਖਾ ਕੇ ਉੱਪਰੋਂ ਦੀ ਗਰਮ ਦੁੱਧ ਪੀ ਲਓ ਜਾਂ ਫਿਰ ਸਿੱਧਾ ਗਰਮ ਦੁੱਧ 'ਚ ਦੋ ਚਮਚ ਘੋਲ ਕੇ ਪੀ ਲਓ, ਜਿਵੇਂ ਠੀਕ ਲੱਗੇ।
ਠੀਕ ਹੈ। ਤੇ ਇਹਦਾ ਅਸਰ ਸਿਰਦਰਦ, ਖਾਂਸੀ ਤੋਂ ਇਲਾਵਾ ਹੋਰ ਵੀ ਕੁਝ ਦੱਸਿਆ?
ਹਾਂ, ਉਹ ਜਿਹੜੀ ਜਾਣਕਾਰੀ ਸੀ ਉਹਦੇ 'ਚ ਇਹ ਵੀ ਲਿਖਿਆ ਸੀ ਕਿ ਇਹ ਨੁਸਖਾ ਨਾ ਸਰੀਰ ਦੀ ਕਮਜ਼ੋਰੀ ਲਈ ਵੀ ਚੰਗਾ ਤੇ ਬੱਚਿਆਂ ਲਈ ਵੀ, ਮਤਲਬ ਪੜ੍ਹਾਈ 'ਚ ਧਿਆਨ ਲਾਉਣ 'ਚ ਮਦਦ ਕਰ ਸਕਦਾ।
ਅੱਛਾ, ਇਹ ਤਾਂ ਕਾਫੀ ਕੰਮ ਦੀ ਚੀਜ਼ ਹੋ ਗਈ ਫਿਰ, ਮਲਟੀਪਰਪਜ਼।
ਹਾਂਜੀ, ਲੱਗਦਾ ਤਾਂ ਹੀ ਹੈ।
ਤਾਂ ਇਹ ਸੀ ਮਤਲਬ ਨਾਰੀਅਲ ਦੇ ਅੰਦਰ ਸਮਾਨ ਭਰ ਕੇ ਉਹਨੂੰ ਭਾਫ 'ਚ ਪਕਾ ਕੇ ਤਿਆਰ ਹੋਣ ਵਾਲਾ ਇੱਕ ਬਹੁਤ ਹੀ ਖਾਸ ਤੇ ਪੁਰਾਣਾ ਨੁਸਖਾ। ਸਾਰਾ ਵੇਰਵਾ ਜਿਵੇਂ ਸਾਨੂੰ ਮਿਲਿਆ।
ਬਿਲਕੁਲ, ਪਰ ਇੱਥੇ ਨਾ ਇੱਕ ਗੱਲ ਸੋਚਣ ਵਾਲੀ ਹੈ, ਜਿਹੜੀ ਤੁਸੀਂ ਵੀ ਕਹਿ ਰਹੇ ਸੀ, ਕਿ ਹਰ ਚੀਜ਼ ਇੰਨੀ ਖਾਸ ਕਿਉਂ?
ਹਾਂ, ਕੀ?
ਮਤਲਬ ਗਾਂ ਦਾ ਦੁੱਧ ਹੀ ਕਿਉਂ, ਧਾਗੇ ਵਾਲੀ ਮਿਸ਼ਰੀ ਹੀ ਕਿਉਂ, ਤੇ ਸਭ ਤੋਂ ਵੱਡੀ ਗੱਲ, ਇਹ ਨਾਰੀਅਲ ਦੇ ਅੰਦਰ ਭਾਫ ਦੇਣ ਵਾਲਾ ਪੂਰਾ ਝੰਜਟ ਕਿਉਂ?
ਹਾਂ, ਸਹੀ ਗੱਲ ਹੈ। ਐਵੇਂ ਸਾਰੀਆਂ ਚੀਜ਼ਾਂ ਮਿਲਾ ਕੇ ਵੀ ਤਾਂ ਖਾਧੀਆਂ ਜਾ ਸਕਦੀਆਂ ਸੀ।
ਉਹੀ ਤਾਂ। ਇਸ ਪੂਰੇ ਤਰੀਕੇ ਪਿੱਛੇ, ਇਸ ਪੂਰੇ ਅਮਲ ਪਿੱਛੇ ਪੁਰਾਣੇ ਲੋਕਾਂ ਦੀ ਕੀ ਸੋਚ ਹੋਊਗੀ, ਕੀ ਸਮਝ ਹੋਊਗੀ, ਕੋਈ ਤਾਂ ਕਾਰਨ ਹੋਊਗਾ ਨਾ।
ਹਾਂ, ਬਿਲਕੁਲ, ਇਹ ਗੱਲ ਤਾਂ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਜਿਹੜਾ ਸਾਡਾ ਰਿਵਾਇਤੀ ਗਿਆਨ ਹੈ, ਉਹਦੇ 'ਚ ਕਿੰਨੀਆਂ ਬਰੀਕੀਆਂ ਛੁਪੀਆਂ ਹੋਈਆਂ ਨੇ।
ਹਾਂਜੀ, ਬਿਲਕੁਲ, ਉਹਨਾਂ ਨੂੰ ਸਮਝਣ ਦੀ ਲੋੜ ਹੈ ਅੱਜ ਵੀ।